ਇੱਕ ਪਾਸੇ ਤਾਂ ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ, ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਹੀ ਅਜਿਹਾ ਵੱਡਾ ਝਟਕਾ ਲੱਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੀਆਂ ਮੁਸ਼ਕਿਲਾਂ ਕਾਫੀ ਵੱਧ ਚੁੱਕੀਆਂ। ਆਮ ਆਦਮੀ ਪਾਰਟੀ ਦੇ ਵੱਡੇ ਅਹੁਦੇਦਾਰਾਂ ਦੇ ਵੱਲੋਂ ਅਸਤੀਫੇ ਦੇ ਦਿੱਤੇ, ਝਾੜੂ ਦਾ ਸਾਥ ਛੱਡ ਦਿੱਤਾ, ਝਾੜੂ ਨੂੰ ਅਲਵਿਦਾ ਕਹਿ ਦਿੱਤਾ। ਤਾਂ ਕੌਣ ਨੇ ਉਹ ਵੱਡੇ ਅਹੁਦੇਦਾਰ ਨੇ, ਕਿਹੜੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਅਸਤੀਫਾ ਦੇ ਚੁੱਕੇ ਨੇ? ਦਿੜਬੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਟਕਸਾਲੀ ਆਗੂਆਂ ਦੇ ਵੱਲੋਂ ਅਸਤੀਫੇ ਦਿੱਤੇ ਨੇ। ਤਾਂ ਇਹਨਾਂ ਅਸਤੀਫਿਆਂ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਘਮਾਸਾਨ ਛਿੜ ਗਿਆ। ਜਿਸ ਤਰੀਕੇ ਦੇ ਨਾਲ ਹੋਰ ਪਾਰਟੀਆਂ ਦੇ ਵਿੱਚ ਅਜਿਹਾ ਕੁਝ ਦੇਖਣ ਨੂੰ ਮਿਲਦਾ ਸੀ, ਪਰ ਸੱਤਾ ਧਿਰ ਪਾਰਟੀ ਦੇ ਵਿੱਚ ਵੀ ਅੱਜ ਅਜਿਹਾ ਕੁਝ ਦੇਖਣ ਨੂੰ ਮਿਲਿਆ। ਜਿੱਥੇ ਅਸਤੀਫੇ ਦਿੱਤੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਮੋਰਚਾ ਵੀ ਖੋਲ ਦਿੱਤਾ, ਜੰਮ ਕੇ ਨਾਅਰੇਬਾਜ਼ੀ ਵੀ ਕੀਤੀ, ਭੜਾਸ ਵੀ ਕੱਢੀ ਆ। ਆਖਰ ਕਿਉਂ ਅਸਤੀਫੇ ਦਿੱਤੇ ਨੇ? ਤਾਂ ਇਹਨਾਂ ਅਸਤੀਫਿਆਂ ਤੋਂ ਬਾਅਦ ਇਸ ਦੇ ਨਤੀਜੇ ਜਿਹੜੇ ਨੇ 2027 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜ਼ਰੂਰ ਭੁਗਤਣੇ ਪੈਣਗੇ। ਆਖਰ ਕੀ ਕੁਝ ਕਹਿ ਰਹੇ ਨੇ ਜੋ ਅਸਤੀਫਾ ਦੇ ਚੁੱਕੇ ਨੇ ਆਖਰ?
ਦਾ ਮੇਰੇ ਦਫ਼ਤਰ ਵਿੱਚ ਪਹੁੰਚਣ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਮੈਂ ਇੰਦਰਜੀਤ ਮੌਦਗਿੱਲ, ਸ਼ਹਿਰੀ ਪ੍ਰੈਜ਼ੀਡੈਂਟ ਆਪ ਤੇ ਬਲਾਕ ਪ੍ਰੈਜ਼ੀਡੈਂਟ ਆਪ, ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਅੱਜ ਪਾਰਟੀ ਤੋਂ ਬਹੁਤ ਦੁਖੀ ਹਾਂ ਅਸੀਂ, ਦੁਖੀ ਹਿਰਦੇ ਨਾਲ ਅਸਤੀਫਾ ਦੇਣਾ ਪੈ ਰਿਹਾ ਹੈ, ਕਿਉਂਕਿ ਸਾਡੀ ਪਾਰਟੀ ਨੇ ਦਿੱਲੀ ਤੋਂ ਆਏ ਰੇਖਾ ਗੁਪਤਾ, ਆਪਣਾ ਰੀਨਾ ਗੁਪਤਾ ਅਤੇ ਦੀਪਕ ਚੌਹਾਨ, ਜੋ ਪੰਜਾਬ ਦੇ ਚੇਅਰਮੈਨ ਥੋਪੇ ਗਏ ਨੇ। ਉਸ ਤੋਂ ਬਾਅਦ ਜਸਵੀਰ ਸਿੰਘ ਗੜੀ ਇੱਕ ਬਸਪਾ ਦਾ ਆਦਮੀ ਹੈ ਤੇ ਅਕਾਲੀ ਦਲ ਵਿੱਚ ਰਿਹਾ, ਉਹਨੂੰ ਐਸਸੀ ਵਿੰਗ ਦਾ ਪ੍ਰਧਾਨ ਲਗਾਇਆ ਗਿਆ ਹੈ। ਜਿਹੜੇ ਕਿ ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਵਿੱਚੋਂ ਆਏ ਲੋਕਾਂ ਨੂੰ ਮਾਨ ਸਤਿਕਾਰ ਦੇ ਰਹੇ ਨੇ। ਸਾਡੇ ਜੋ ਪੁਰਾਣੇ ਵਲੰਟੀਅਰ ਨੇ, ਜਿਹੜੇ 2012 ਤੋਂ ਅਸੀਂ ਚੱਲੇ ਹੋਏ, ਸਾਡੀ ਟੀਮ, ਮੇਰੇ ਨਾਲ ਬਾਈ ਅਮਰੀਕ ਸਿੰਘ ਜੀ ਬੈਠੇ ਨੇ, ਸੀਨੀਅਰ ਆਗੂ ਆਮ ਆਦਮੀ ਪਾਰਟੀ। ਅਸੀਂ ਲੋਕਾਂ ਨੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਜਾ ਕੇ ਇਸ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਇਆ ਤੇ ਦਿਨ ਰਾਤ ਕੰਮ ਕੀਤਾ, ਬੱਸਾਂ ਭਰੀਆਂ, ਗੱਡੀਆਂ ਭਰੀਆਂ, ਦੋ ਵਾਰ ਲੋਕ ਸਭਾ ਚੋਣਾਂ, ਦੋ ਵਾਰ ਵਿਧਾਨ ਸਭਾ ਚੋਣਾਂ, ਬਾਕੀ ਜਿਮਨੀ ਚੋਣਾਂ ਦੇ ਵਿੱਚ ਪਤਾ ਨਹੀਂ ਅਸੀਂ ਲੱਖਾਂ ਰੁਪਏ, ਘੱਟੋ ਘੱਟ 10 ਲੱਖ ਰੁਪਏ ਦਾ ਖਰਚਾ ਇਸ ਪਾਰਟੀ ਦੇ ਉੱਤੋਂ ਆਪਣੇ ਘਰੋਂ ਕਰ ਚੁੱਕੇ ਹਾਂ। ਇੰਨਾ ਖਰਚਾ ਕਰਨ ਦੇ ਬਾਵਜੂਦ ਜੋ ਸਾਨੂੰ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ, ਸਾਡੀ ਪਾਰਟੀ ਦੇ ਮੌਜੂਦਾ ਉਹਨਾਂ ਦੇ ਐਮਐਲਏ ਨੇ, ਉਹਨਾਂ ਨੇ ਸਾਨੂੰ ਬਿਲਕੁਲ ਅਣਗੌਲਿਆ ਕੀਤਾ ਹੋਇਆ ਹੈ। ਜਿਹੜੇ ਲੁਟੇਰੇ ਲੋਕ ਨੇ, ਉਹਨਾਂ ਨੂੰ ਲਵੇ ਲਾਇਆ ਹੋਇਆ ਹੈ। ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀ ਵਿੱਚ ਆਏ ਲੋਕਾਂ ਦਾ ਮਾਣ ਸਤਿਕਾਰ ਹੈ। ਜਿਨ੍ਹਾਂ ਨੇ ਕੰਮ ਕੀਤਾ ਸੀ ਦਿਨ ਰਾਤ ਇਹਨਾਂ ਵਾਸਤੇ, ਸਾਨੂੰ ਬਿਲਕੁਲ ਖੁੱਡੇ ਲਾਈਨ ਲਾ ਦਿੱਤਾ ਹੈ।
ਇਕੱਲੇ ਤੁਸੀਂ ਹੋ ਜਾਂ ਤੁਹਾਡੇ ਹੋਰ ਵੀ ਸਾਥੀ ਨੇ ਤੁਹਾਡੇ ਨਾਲ ਜੋ ਅਸਤੀਫਾ ਦੇ ਰਹੇ ਨੇ?
ਅਸਤੀਫਾ ਮੇਰੇ ਨਾਲ ਇਸ ਟਾਈਮ ਅਮਰੀਕ ਸਿੰਘ ਸੰਗਤੀ ਵਾਲਾ, ਜੋ ਸੀਨੀਅਰ ਆਗੂ ਨੇ। ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਦੇ ਲੋਕਾਂ ਨਾਲ, ਉਹ ਵਾਅਦੇ ਤੋਂ ਖਰੇ ਨਹੀਂ ਉਤਰੇ ਇਹ।
ਜਦੋਂ ਸਾਨੂੰ ਕਹਿੰਦੇ ਲੋਕਾਂ ਕੋਲ ਵੋਟਾਂ ਮੰਗਣ ਜਾਵੋ, ਹੁਣ ਸਾਨੂੰ ਪ੍ਰੈਸ ਕਾਨਫਰੰਸ, ਸਾਡੇ ਭਰਾ ਸਾਨੂੰ ਇੱਕ ਗੱਲ ਦੱਸੋ, ਜਿਹੜੇ ਲੋਕਾਂ ਦੇ ਅਸੀਂ ਕੋਈ ਬਦਲੀ ਨਹੀਂ ਕਰਵਾ ਸਕੇ ਇਹਨਾਂ ਦੇ ਕਹਿਣ ਤੇ, ਕੋਈ ਬਦਲੀ ਨਹੀਂ ਕੀਤੀ ਸਾਡੇ ਕਹਿਣ ਤੇ, ਕਿਸੇ ਦਾ ਕੋਈ ਕੰਮ ਹੋ ਗਿਆ ਸਾਡੇ ਕਹਿਣ ਤੇ ਕੰਮ ਨਹੀਂ ਕੀਤਾ। ਸਾਨੂੰ ਉਲਟਾ ਵਿੱਤ ਮੰਤਰੀ ਪੰਜਾਬ ਇਹ ਪੁੱਛਦਾ ਸੀ, ਇੰਦਰਜੀਤ ਤੇ ਭਵਾਨੀਗੜ੍ਹ ਦੀ ਬਦਲੀ ਤੇਰਾ ਭਵਾਨੀਗੜ੍ਹ ਕੀ ਰਿਸ਼ਤੇਦਾਰੀ ਹੈ, ਲੁਧਿਆਣੇ ਤੁਹਾਡੀ ਇੰਦਰਜੀਤ ਤੇਰੇ ਲੁਧਿਆਣੇ ਤੋਂ ਕੀ ਰਿਸ਼ਤੇਦਾਰੀ ਹੈ? ਇਹਨਾਂ ਨੂੰ ਇਹ ਸੀ ਵੀ ਪਤਾ ਨਹੀਂ ਇਹ ਲੋਕਾਂ ਤੋਂ ਪੈਸੇ ਲੈਂਦੇ ਨੇ। ਇੱਕ ਇਮਾਨਦਾਰੀ ਹੋਣ ਦੇ ਬਾਵਜੂਦ ਸਾਨੂੰ ਇਹ ਮਤਲਬ ਗਲਤ ਗੁੰਮਰਾਹ ਕਰ ਰਹੇ ਸੀ। ਮਤਲਬ ਬਦਲੀਆਂ ਕੀ ਕਰਨੀਆਂ ਸੀ ਇਹਨਾਂ ਨੇ, ਉਲਟ ਸਾਨੂੰ ਇਹ ਗੰਦੀ ਨਜ਼ਰ ਨਾਲ ਦੇਖਿਆ ਗਿਆ ਜੀ। ਹਾਲਾਂਕਿ ਅਸੀਂ ਕੱਟੜ ਇਮਾਨਦਾਰ ਹਾਂ, ਸਾਰਾ ਦਿੜਬਾ ਸ਼ਹਿਰ ਮੇਰੇ ਨਾਲ ਖੜਾ 24 ਘੰਟੇ। ਮੈਂ ਲੋਕਾਂ ਦੇ ਦਿਨ ਰਾਤ ਮਿਹਨਤ ਕੀਤੀ ਹੈ, ਕੰਮ ਕੀਤਾ ਹੈ। ਕੋਈ ਵੀ ਮੇਰੇ ਦਰਬਾਰ ਘਰ ਆਉਂਦਾ, ਮੇਰੀ ਦੁਕਾਨ ਤੇ ਆਉਂਦਾ, ਮੇਰੇ ਕੋਲ, ਮੈਂ ਹਰੇਕ ਦੇ ਨਾਲ ਦਿਨ ਰਾਤ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਦਾ। ਇਹ ਮੈਂ ਪਾਰਟੀ ਨੂੰ ਅਪੀਲ ਕਰਦਾ ਵੀ ਤੁਸੀਂ ਅੱਜ ਵੀ ਸਮਾਂ ਬਚਾ ਲਓ, ਨਹੀਂ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਭਮੱਕੜ ਕਹਿੰਦੇ ਸੀ, ਸਾਡੇ ਭਮੱਕੜ ਤੁਸੀਂ ਖੰਭੇ ਜਾਲ ਦਿੱਤੇ। ਇਹ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਅੱਜ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਏ। ਜੋ ਦਿੱਲੀ ਵਾਲੇ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਹਨਾਂ ਨੇ ਸਾਡੀ ਪਾਰਟੀ ਉੱਤੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ। ਅਸੀਂ ਇਸ ਕਬਜ਼ੇ ਤੋਂ ਦੁਖੀ ਹੋ ਕੇ, ਇਸ ਕਬਜ਼ੇ ਦੁਖੀ ਹੋ ਕੇ ਆਪਣੇ ਅਹੁਦੇ ਤੋਂ, ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਹੇ ਹਾਂ। ਕੋਈ ਸਾਡਾ ਜੀ ਨਹੀਂ ਕਰਦਾ ਪਾਰਟੀ ਤੋਂ ਅਸਤੀਫਾ ਦੇਣਾ। ਸਾਡੀ ਮਾਂ ਪਾਰਟੀ ਹੈ, ਅਸੀਂ ਹੱਥਾਂ ਨਾਲ ਸਿੰਜੀ ਪਾਰਟੀ ਹੈ, ਦਿਲ ਸਾਡੇ ਖੂਨ ਪਸੀਨੇ ਨਾਲ ਵਹਾਈ ਪਾਰਟੀ ਹੈ। ਸਾਨੂੰ ਬਹੁਤ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ, ਸਾਨੂੰ ਪਾਰਟੀ ਛੱਡਣ ਨੂੰ ਸਾਡਾ ਜੀ ਨਹੀਂ ਕਰਦਾ, ਸਾਥੋਂ ਪਾਰਟੀ ਛਡਾਈ ਜਾ ਰਹੀ ਹੈ। ਸਾਡੇ ਤੇ ਗਲਤ ਇਲਜ਼ਾਮ ਲਾਉਣਗੇ ਇਹ ਲੋਕ, ਕੱਲ੍ਹ ਨੂੰ ਸਾਨੂੰ ਇਹ ਜੇਲ੍ਹਾਂ ਵਿੱਚ ਵੀ ਧੱਕਣਗੇ, ਸਾਡੇ ਝੂਠੇ ਪਰਚੇ ਵੀ ਹੋਣਗੇ, ਪਰ ਅਸੀਂ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਮੰਨਦੇ। ਅਸੀਂ ਕਿਸੇ ਤੋਂ ਡਰਦੇ ਨਹੀਂ ਔਰ ਨਾ ਡਰਨ ਵਾਲੇ ਹਾਂ। ਅਸੀਂ ਉਹ ਮਾਂ ਦੇ ਉਹ ਜੰਮੇ ਹੋਏ ਅਸਲੀ ਸ਼ੇਰ, ਬੱਬਰ ਸ਼ੇਰ ਹਾਂ, ਜਿਨ੍ਹਾਂ ਨੇ ਅੱਜ ਤੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ। ਕਿਸੇ ਝੂਠ ਤੇ ਪਹਿਰਾਦਾਰ ਬਿਲਕੁਲ ਨਹੀਂ ਦਿੰਦੇ। ਅਸੀਂ ਬਿਲਕੁਲ ਸੱਚ ਦੀ ਆਵਾਜ਼ ਉਠਾਵਾਂਗੇ ਔਰ ਉਠਾਉਂਦੇ ਰਹਾਂਗੇ। ਪਟਿਆਲੇ ਕੱਲ੍ਹ ਸਾਡੀ ਭੈਣ ਪ੍ਰੀਤੀ ਮਲਹੋਤਰਾ ਨੇ ਨਵਾਂ ਆਗਾਜ਼ ਸ਼ੁਰੂ ਕੀਤਾ। ਸਾਡੇ ਪੁਰਾਣੇ ਵਲੰਟੀਅਰਾਂ ਦਾ ਜੋ ਹੱਕ ਹੈ, ਸਾਡਾ ਹੱਕ ਇੱਥੇ ਰੱਖ ਦਾ ਨਾਅਰਾ ਅਸੀਂ ਦਿੱਤਾ ਹੈ। ਜੋ ਪੁਰਾਣੇ ਵਲੰਟੀਅਰਾਂ ਨੇ ਦਿਨ ਰਾਤ ਮਿਹਨਤ ਕੰਮ ਕੀਤਾ, ਉਹਨਾਂ ਲੋਕਾਂ ਨੂੰ ਅਣਗੌਲਿਆ ਕਰਕੇ ਦਿੱਲੀ ਤੋਂ ਆਏ ਰੀਨਾ ਗੁਪਤਾ, ਦੀਪਕ ਚੌਹਾਨ, ਇਹਨਾਂ ਲੋਕਾਂ ਨੂੰ ਸਾਡੇ ਦੇ ਚੇਅਰਮੈਨੀਆਂ ਸਾਡੇ ਉੱਤੇ ਥੋਪ ਦਿੱਤਾ। ਅਸੀਂ ਇਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਪੜ੍ਹੇ ਲਿਖੇ ਨੌਜਵਾਨ ਮਿਲਦੇ ਨਹੀਂ, ਕੋਈ ਐਜੂਕੇਟਡ ਲੋਕ ਮਿਲਦੇ ਨਹੀਂ, ਜਾਂ ਸਾਨੂੰ ਸਿਆਸਤ ਨਹੀਂ ਆਉਂਦੀ। ਮੇਰੀ 60 ਸਾਲ ਦੀ ਉਮਰ ਹੈ, ਮੇਰਾ ਖਾਨਦਾਨ ਪਹਿਲਾਂ ਕਾਂਗਰਸ ਨਾਲ ਰਿਹਾ, ਮੇਰੇ ਸਾਰਾ ਪਰਿਵਾਰ। ਅਸੀਂ ਸ਼ੁਰੂ ਤੋਂ ਇੰਦਰਾ ਗਾਂਧੀ ਨਾਲ ਮੇਰੇ ਚਾਚਾ ਜੀ ਨੇ ਜੇਲ੍ਹਾਂ ਕੱਟੀਆਂ ਹੋਈਆਂ ਨੇ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਆਪਣੀ ਪਾਰਟੀ ਛੱਡ ਕੇ ਪਾਰਟੀ ਜੁਆਇਨ ਕੀਤੀ ਔਰ ਮਿਹਨਤ ਕੀਤੀ 12-13 ਸਾਲ, ਮੈਂ ਉਹ ਪਾਰਟੀ ਨੂੰ ਸਹੀ ਨਹੀਂ ਸਮਝਿਆ। ਇੱਕ ਬਦਲਾਅ ਦੇ ਕਾਰਨ ਆਏ ਸੀਗੇ ਵੀ ਇਹ ਜਿਹੜੀ ਪਾਰਟੀ ਹੈ ਬਿਲਕੁਲ ਸਾਫ਼ ਸੁਥਰੀ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ, ਪਰ ਇਹਨਾਂ ਲੋਕਾਂ ਨੇ ਇਸ ਪਾਰਟੀ ਦੇ ਬਿਲਕੁਲ ਆਮ ਆਦਮੀ ਪਾਰਟੀ ਤੋਂ ਖਾਸ ਆਦਮੀ ਬਣਾ ਦਿੱਤਾ।
ਇੰਨਾ ਚਿਰ ਸ਼ਰਮਾ ਜੀ ਕਿਉਂ ਨਹੀਂ ਬੋਲੇ? ਬਹੁਤ ਸਮਾਂ ਨਿਕਲ ਗਿਆ, ਤੁਸੀਂ ਬਹੁਤ ਟਾਈਮ ਤੋਂ ਜੁੜੇ ਹੋਏ ਹੋਗੇ, ਬੜਾ ਸਮਾਂ ਚੁੱਪ ਰਹੇ, ਕੀ ਕਾਰਨ ਰਹੇ?
ਅਸੀਂ ਚੁੱਪ ਰਹੇ ਗਏ, ਆਪਣੇ ਤੇ ਆਤਮ ਸੁਧਾਰ ਲੈਣਗੇ, ਅੱਜ ਸੁਧਾਰਨਗੇ, ਕੱਲ੍ਹ ਸੁਧਾਰਨਗੇ, ਪਰਸੋਂ ਸੁਧਾਰਨਗੇ। ਅਸੀਂ ਇਹਨਾਂ ਨੂੰ ਮੂੰਹ ਦੇਖਦੇ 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 ਜਦੋਂ ਸਾਨੂੰ ਕੋਈ ਬਿਲਕੁਲ ਅਹੁਦੇ ਤੋਂ ਵਿਸਾਰਿਆ ਗਿਆ, ਬਿਲਕੁਲ ਸਾਡੇ ਕੋਈ ਕੰਮ ਨਹੀਂ ਕੀਤੇ ਗਏ। ਲੋਕਾਂ ਨੂੰ ਅਸੀਂ ਕੀ ਜਵਾਬ ਦਈਏ? ਜਿਹਨਾਂ ਲੋਕਾਂ ਤੋਂ ਅਸੀਂ ਵੋਟਾਂ ਮੰਗੀਆਂ ਸੀ ਘਰ ਘਰ ਜਾ ਕੇ, ਉਹ ਲੋਕ ਸਾਨੂੰ ਕੰਮਾਂ ਨੂੰ ਕਹਿੰਦੇ ਨੇ। ਜਦੋਂ ਅਸੀਂ ਲੋਕਾਂ ਦੇ ਕੰਮ ਨਹੀਂ ਕਰਵਾ ਸਕੇ, ਅਸੀਂ ਉਹਨਾਂ ਤੋਂ ਵੋਟਾਂ ਕਿਸ ਢੰਗ ਨਾਲ ਮੰਗਣ ਜਾਵਾਂਗੇ? ਉਹ ਲੋਕਾਂ ਨਾਲ, ਉਹ ਪਬਲਿਕ ਨਾਲ ਸਾਡੇ ਨਾਲ ਖੜੀ, ਅਸੀਂ ਪਬਲਿਕ ਨਾਲ ਖੜੇ ਹਾਂ। ਉਸ ਪਬਲਿਕ ਦੇ ਕੰਮਾਂ ਤੋਂ ਨਾ ਹੋਣ ਦੇ ਕੰਮਾਂ ਤੋਂ ਅਸੀਂ ਦੁਖੀ ਹੋ ਕੇ ਅਸਤੀਫਾ ਦੇ ਰਹੇ ਹਾਂ।
ਅੱਜ ਕਿਹੜੇ ਕਿਹੜੇ ਅਹੁਦਿਆਂ ਤੋਂ ਤੁਸੀਂ ਅਸਤੀਫਾ ਦੇ ਰਹੇ ਹੋ?
ਮੇਰੇ ਕੋਲ ਦੋ ਅਹੁਦੇ ਸੀਗੇ, ਸ਼ਹਿਰੀ ਬਲਾਕ ਪ੍ਰਧਾਨ ਸ਼ਹਿਰੀ ਤੇ ਬਲਾਕ ਆਪਣਾ ਸ਼ਹਿਰੀ ਪ੍ਰਧਾਨ। ਦੋ ਅਹੁਦੇ ਦਿੱਤੇ ਸੀ ਪਾਰਟੀ ਨੇ ਮੈਨੂੰ, ਮੈਂ ਦੋ ਅਹੁਦੇ ਬਖੂਬੀ ਨਾਲ ਨਿਭਾਏ। ਮੈਂ ਜਿੱਥੇ ਵੀ ਮੇਰੀ ਡਿਊਟੀ ਲੱਗੀ, ਮੈਂ ਬੱਸਾਂ ਭਰ ਕੇ, ਬੱਸਾਂ ਦਾ ਆਪਦਾ ਖਰਚਾ ਝੱਲ ਕੇ, ਆਪਦੇ ਗੱਡੀਆਂ ਲੈ ਕੇ, ਮੇਰੇ ਕੋਲ ਤਿੰਨ ਚਾਰ ਗੱਡੀਆਂ ਨੇ, ਆਪਦੇ ਗੱਡੀਆਂ ਲੈ ਕੇ ਮੈਂ ਜਾਂਦਾ ਰਿਹਾ, ਪੈਟਰੋਲ ਡੀਜ਼ਲ ਆਪਦੇ ਕੋਲੋਂ ਫੂਕਦਾ ਰਿਹਾ। ਜੋ ਲੋਕ ਮੇਰੇ ਨਾਲ ਜਾਂਦੇ ਸੀ, ਉਹ ਦੁਪਹਿਰ ਦੀ ਰੋਟੀ, ਸਵੇਰ ਦੀ ਰੋਟੀ, ਸ਼ਾਮ ਦੀ ਰੋਟੀ ਵੀ ਮੇਰੇ ਸਿਰੇ ਹੁੰਦੀ ਸੀ। ਮੈਂ ਘੱਟੋ ਘੱਟ 10, 10.5 ਲੱਖ ਰੁਪਈਆ ਇਸ ਪਾਰਟੀ ਦੇ ਉੱਤੇ ਆਪਦੇ ਘਰੋਂ ਖਰਚ ਚੁੱਕਿਆ, ਮੈਂ ਘਰੋਂ ਕੰਗਾਲ ਹੋ ਗਿਆ।
ਤੇ ਕਿਹਦੇ ਕਹਿਣ ਤੇ ਖਰਚ ਦਿੱਤੇ ਸੀ ਇਹ ਪੈਸੇ ਤੁਸੀਂ?
ਇਹ ਸਾਡੇ ਵਿੱਤ ਮੰਤਰੀ ਪੰਜਾਬ ਦੇ ਕਹਿਣ ਤੇ ਖਰਚ ਦਿੱਤੇ। ਸਾਡਾ ਆਰਡਰ ਲਾ ਦਿੰਦੇ ਸਾਨੂੰ, ਪ੍ਰਧਾਨ ਜੀ ਅੱਜ ਫਲਾਣੀ ਜਗ੍ਹਾ ਜਾਣਾ ਤੁਸੀਂ, ਅੱਜ ਫਲਾਣੀ ਜਗ੍ਹਾ ਜਾਣਾ ਤੁਸੀਂ, ਅੱਜ ਤੁਸੀਂ ਜਲੰਧਰ ਜਾਣਾ, ਅੱਜ ਮੋਗੇ ਜਾਣਾ, ਅੱਜ ਦਿੱਲੀ ਰੈਲੀ ਹੈ, ਅੱਜ ਬਾਘਾ ਪੁਰਾਣਾ ਰੈਲੀ ਹੈ, ਅੱਜ ਜਲੰਧਰ ਰੈਲੀ ਹੈ, ਅੱਜ ਖਟਕੜ ਕਲਾਂ ਰੈਲੀ ਹੈ। ਜਿੱਥੇ ਵੀ ਸਾਨੂੰ ਸੁਨੇਹਾ ਲੱਗਦਾ ਰਿਹਾ, ਮੈਂ ਇੱਕ ਸੱਚਾ ਸਿਪਾਹੀ ਹੋ ਕੇ ਮੂਹਰੇ ਹੋ ਕੇ ਆਪਣੇ ਗੱਡੀਆਂ ਲੈ ਕੇ, ਆਪਣੇ ਬੰਦੇ ਨੂੰ ਨਾਲ ਲੈ ਕੇ, ਆਪਣੇ ਸ਼ਹਿਰ ਵਾਸੀਆਂ ਨਾਲ ਲੈ ਕੇ ਉੱਥੇ ਪੁੱਜਦਾ ਰਿਹਾ।
ਅੱਜ ਤੁਸੀਂ ਨੇਮ ਪਲੇਟ ਆਪਣੀ ਜਿਹੜੀ ਲੱਗੀ ਹੋਈ ਸੀ ਉਹ ਉਤਾਰ ਦਿੱਤੀ?
ਹਾਂ, ਨੇਮ ਪਲੇਟ ਮੈਂ ਦੁਖੀ ਹੋ ਕੇ ਲਾਹੁਣੀ ਪਈ ਹੈ ਮੈਨੂੰ। ਹੁਣ ਮੈਂ ਇਸ ਪਾਰਟੀ 'ਚ ਰਹਿਣ ਦਾ ਹੱਜੇ ਕੋਈ ਨਹੀਂ ਮੇਰਾ। ਜਦੋਂ ਮੈਨੂੰ ਇੱਕ ਪਾਰਟੀ ਦੇ ਉੱਤੋਂ ਇਹਨਾਂ ਨੇ 15 ਦਿਨ ਪਹਿਲਾਂ ਇੱਕ ਦਿੜਬੇ ਦੇ ਕਿਸੇ ਵਿਅਕਤੀ ਨੂੰ ਮੇਰੀ ਜਗ੍ਹਾ ਪ੍ਰਧਾਨ ਲਾਇਆ ਗਿਆ, ਬਲਾਕ ਪ੍ਰਧਾਨ, ਜਿਹਦਾ ਕਿ ਬੇਟਾ ਮਤਲਬ ਜੇਲ੍ਹ ਜਾ ਚੁੱਕਿਆ ਹੈ, ਉਹਨਾਂ ਦੇ ਡਰੱਗ ਦਾ ਪਰਚਾ ਵੀ ਦਰਜ ਹੈ। ਉਹ ਇਹੋ ਜਿਹੇ ਬੰਦੇ ਨੂੰ ਉਹ ਬਲਾਕ ਪ੍ਰਧਾਨੀਆਂ ਦੇ ਰਹੇ ਨੇ, ਇੱਕ ਸੱਚੇ ਸੁੱਚੇ ਇਨਸਾਨ ਨੂੰ ਜਿਹਦੇ 1 ਰੁਪਈਏ ਦਾ ਵੀ ਦਾਗ ਨਹੀਂ। ਹਾਂ, ਮੇਰੇ 1 ਰੁਪਈਆ ਦਾਗ ਸਾਬਤ ਕਰ, ਮੈਂ ਆਪਦਾ ਗਲ ਕਟਵਾ ਦੂੰਗਾ। ਮੇਰੇ ਤੇ ਇੱਕ ਵੀ ਸਾਬਤ ਕਰਕੇ ਦਿਖਾਉਣ ਇਹ, ਮੇਰੇ ਤੇ ਕੋਈ ਵੀ ਐਲੀਗੇਸ਼ਨ ਲਾਉਣ। ਨਹੀਂ, ਇਹਨਾਂ ਦੇ ਕੋਲਾਂ ਜਿੰਦੇ ਵੀ ਮੇਰੇ ਕੋਲ ਬਹੁਤ ਵੱਡੀਆਂ ਲਿਸਟਾਂ ਨੇ।
ਤੁਸੀਂ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਸਬੂਤ ਹੈਗੇ ਇਹਨਾਂ ਚੀਜ਼ਾਂ ਦੇ ਸਾਰੇ?
ਸਬੂਤ ਤਾਂ ਦਵਾਂਗੇ, ਸਮਾਂ ਆਉਣ ਤੇ ਸਬੂਤ ਮਿਲਣਗੇ ਸਾਰੇ ਜੀ। ਕੋਈ ਸਮਾਂ ਆਊਗਾ, ਸਮੇਂ ਆਉਣ ਤੇ ਸਭ ਕੁਝ ਹੋਊਗਾ। ਸਬੂਤ ਵੀ ਦਵਾਂਗੇ, ਸਭ ਕੁਝ ਦਵਾਂਗੇ, ਸਮਾਂ ਆਉਣ ਤੇ ਦਵਾਂਗੇ। ਇਲਜ਼ਾਮ ਤਾਂ ਮੈਂ ਇਹ ਲਾ ਰਿਹਾ ਵੀ ਹਜੇ ਇਲਜ਼ਾਮ ਕਹਿੰਦੇ ਕਹਿ ਰਿਹਾ, ਇਲਜ਼ਾਮ ਤੇ ਲਾਵਾਂਗੇ, ਉਸ ਨੂੰ ਦੱਸਾਂਗੇ ਜਦੋਂ ਬਿਲਕੁਲ ਕਲੀਅਰ ਗੱਲ ਹੋਊਗੀ ਨਾ। 27 ਦੇ ਵਿੱਚ ਚੋਣਾਂ ਆ ਗਈਆਂ, ਅਸੀਂ ਦੁਖੀ ਹੋਏ, ਉਦੋਂ ਨਾ ਸਾਰੇ ਪਰਦਾਫਾਸ਼ ਉਦੋਂ ਕਰਾਂਗੇ ਅਸੀਂ।
ਕਿਤੇ ਇਹ ਤਾਂ ਨਹੀਂ ਕੋਈ ਪ੍ਰੈਸ਼ਰ ਪੈ ਕੇ ਦੁਬਾਰਾ ਫੇਰ ਤੁਸੀਂ ਪਾਰਟੀ ਜੁਆਇਨ ਕਰ ਜਾਓ? ਕਿਉਂਕਿ ਦੇਖਿਆ ਜਾਂਦਾ ਸਿਆਸਤ ਦੇ ਵਿੱਚ ਇੱਕ ਘੰਟਾ ਪਹਿਲਾਂ ਕੁਝ ਹੋਰ ਬਿਆਨ ਦਿੱਤਾ ਜਾਂਦਾ, ਘੰਟੇ ਬਾਅਦ ਹੀ ਦੁਬਾਰੇ ਫੇਰ ਘਰ ਵਾਪਸੀ ਦੀ ਖਬਰ ਆ ਜਾਂਦੀ ਸਾਹਮਣੇ।
ਮੈਂ ਇੱਕ ਬ੍ਰਾਹਮਣ ਦਾ ਬੇਟਾ, ਮੈਂ ਪਰਸ਼ੂਰਾਮ ਦੀ ਔਲਾਦ ਹਾਂ। ਪਰਸ਼ੂਰਾਮ ਸਾਡੇ ਗੁਰੂ ਹੋਏ ਨੇ ਬ੍ਰਾਹਮਣ, ਅਸੀਂ ਬ੍ਰਾਹਮਣਾਂ ਦੀ ਔਲਾਦ ਹਾਂ। ਮੈਂ ਕਦੇ ਵੀ ਅਸੀਂ ਗਲ ਕੱਟ ਜੂ ਝੁਕੂਗਾ ਨਹੀਂ। ਅਸੀਂ ਝੁਕਣ ਵਾਲੇ ਬ੍ਰਾਹਮਣ ਨਹੀਂ ਹੈਗੇ, ਨਾ ਕਦੇ ਝੁਕਿਆ, ਨਾ ਝੁਕੀਏ, ਨਾ ਮੇਰਾ ਖਾਨਦਾਨ ਝੁਕਿਆ, ਕਦੇ ਵੀ ਨਹੀਂ ਅਸੀਂ ਝੁਕਣ ਵਾਲੇ।
ਅਹੁਦਾ ਮੇਰੇ ਲਈ ਉਸ ਟਾਈਮ ਸੀਗਾ 2014 ਦੇ ਵਿੱਚ ਸਰਕਲ ਪ੍ਰਧਾਨ ਲਾਇਆ ਗਿਆ ਸਾਲੀ ਤੌਰ ਤੇ। ਚਾਰ ਪਿੰਡਾਂ ਨੇ ਮੈਨੂੰ ਸਰਕਲ ਪ੍ਰਧਾਨ ਲਾਇਆ, ਜਵੰਦੇ, ਚੱਠੇ, ਸਾਹਲਾ ਤੇ ਸਾਹਲੀ ਤੇ ਮੇਰਾ ਪਿੰਡ। ਤੇ ਉਸ ਟਾਈਮ ਜਦੋਂ ਮੈਨੂੰ ਸਰਕਲ ਪ੍ਰਧਾਨ ਲਾਇਆ ਗਿਆ, ਉਦੋਂ ਸਾਡੇ ਜਿੰਨੇ ਪਿੰਡਾਂ ਦੇ ਵਰਕਰ ਤੇਗੇ, ਉਹਨੇ ਮੈਨੂੰ ਗੱਲ ਕਹੀ ਵੀ ਤੂੰ ਵੀ ਸਰਕਲ ਪ੍ਰਧਾਨ ਬਣ ਵੀਰ। ਤੇ ਮੈਂ ਉਦੋਂ ਗੱਲ ਰੱਖੀ ਵੀ ਜਿਹੜੀ ਪਾਰਟੀ ਦੇ ਵਿੱਚ ਗੱਲ ਹੋ ਗਈ ਮੈਂ ਸਾਰਿਆਂ ਨਾਲ ਸਾਂਝੀ ਕਰੂੰਗਾ, ਤੁਸੀਂ ਮੈਨੂੰ ਲਾਇਆ ਤਾਂ ਮੈਂ ਤੁਹਾਡੇ ਫੁੱਲ ਚੜਾਊਂਗਾ, ਵੀ ਮੈਂ ਕੱਲ੍ਹ ਨੂੰ ਧੋਖਾ ਦੇ ਕੇ ਨਹੀਂ ਭੱਜਦਾ ਤੁਹਾਡੇ ਨਾਲ। ਤੇ ਮੈਂ ਵਧੀਆ ਇਮਾਨਦਾਰ ਹੋ ਕੇ ਵਫਾਦਾਰ ਸਿਪਾਹੀ ਬਣ ਕੇ ਉਹਨਾਂ ਦਾ ਸਾਥ ਨਿਭਾਇਆ। ਅੱਜ ਵੀ ਮੇਰੇ ਨਾਲ ਵਰਕਰ ਖੜੇ ਨੇ ਪੁਰਾਣੇ, ਤਾਂ ਮੈਂ ਇਹ ਗੱਲ ਕਰਦਾ। ਤੇ ਉਦੋਂ ਬਾਅਦ ਮੈਨੂੰ ਬਲਾਕ ਪ੍ਰਧਾਨ ਲਾਇਆ ਗਿਆ ਚੀਮਾ ਤੌਰ ਤੇ, ਵਿੱਤ ਮੰਤਰੀ ਚੀਮਾ ਸਾਹਿਬ ਨੇ ਮੈਨੂੰ ਲਾਇਆ ਤੇ ਮੈਂ ਉਸ ਟਾਈਮ ਵੀ ਇਮਾਨਦਾਰੀ ਨਾਲ ਫਰਜ਼ ਨਿਭਾਇਆ। ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਮੇਰੇ ਆਪਦੇ ਭਰਾ ਦੁਖੀ ਹੋਣ ਤੇ ਮੈਂ ਬਲਾਕ ਪ੍ਰਧਾਨ ਦੇ ਉਹਦੇ ਚ ਆ ਕੇ ਮੈਂ ਆਪਦੇ ਯਾਰਾਂ ਨੂੰ ਭੁੱਲ ਜਾਂ। ਪਰ ਯਾਰ ਵੱਡੇ ਹੁੰਦੇ ਨੇ, ਪ੍ਰਧਾਨਗੀਆਂ ਵੱਡੇ ਨਹੀਂ ਹੁੰਦੀਆਂ, ਅਹੁਦੇ ਨਹੀਂ ਵੱਡੇ ਹੁੰਦੇ। ਜੇ ਅੱਜ ਮੈਂ ਆਪਦੇ ਭਰਾਵਾਂ ਦੀ ਲੜਾਈ ਲੜਦਾ ਤਾਂ ਮੈਂ 2014 ਦੇ ਵਿੱਚ ਕੱਟੜ ਅਕਾਲੀ ਪਰਿਵਾਰ ਛੱਡ ਕੇ ਆਪਦਾ ਇਕੱਲਾ ਆਇਆ ਸੀਗਾ, ਟੋਪੀ ਰੱਖੀ, ਝੰਡੇ ਬੈਨਰ ਤੋਂ ਲੈ ਕੇ ਆਪ ਇਕੱਲਾ ਤੁਰਿਆ। ਪਿੰਡ ਜਾਣ ਦਾ ਮੈਂ ਨਹੀਂ ਕਹਿ ਸਕਦਾ, ਮੇਰੇ ਪਿੰਡ ਵਿੱਚ ਜਾ ਕੇ ਤੁਸੀਂ ਕਵਰ ਕਰ ਸਕਦੇ ਹੋ। ਪਰ ਉਸ ਟਾਈਮ ਮੈਨੂੰ ਲੋਕ ਗੱਲ ਕਹਿੰਦੇ ਸੀਗੇ ਵੀ ਇਹਦਾ ਦਿਮਾਗ ਹਿੱਲੂਗਾ, ਸਰਕਾਰ ਬਣਦੀ ਨਹੀਂ। ਉਦੋਂ 22 MLA 2017 ਦੇ ਵਿੱਚ ਦਿੱਤੇ ਤੇ ਅਸੀਂ ਚੀਮਾ ਸਾਹਿਬ ਨੂੰ ਇਹ ਗੱਲ ਵੀ ਕਹਿਣ ਲੱਗਿਆ ਵੀ ਅਸੀਂ ਤੇਰੇ ਨਾਲ ਜੁੜੇ ਕਿਵੇਂ ਆ, ਦਿਨ ਰਾਤ ਸਾਡੇ ਫੋਨ ਚੱਕ ਹੁੰਦੇ ਸੀਗੇ। ਜੋ 22 ਦੇ ਵਿੱਚ ਸਰਕਾਰ ਬਣੀ, ਸਾਡੇ ਫੋਨ ਬੰਦ ਹੋ ਗਏ। ਉਹੀ ਭਾਈਆਂ, ਉਹੀ ਭਰਾ ਨੇ ਸਾਡੇ। 84 ਪਿੰਡ ਨੇ, 84 ਪਿੰਡਾਂ ਦੇ ਵਿੱਚ ਮੇਰਾ ਅਮਰੀਕ ਸਿੰਘ ਤੇ ਇੰਦਰਜੀਤ ਦਾ ਕਿਉਂ ਨਾਂ ਆਉਂਦਾ ਹੈ? ਕਿਉਂ ਸਾਡੇ ਭਾਈ ਸਾਨੂੰ ਕਹਿੰਦੇ ਨੇ ਵੀ ਯਾਰ ਤੁਸੀਂ ਖੜੇ ਹੋ ਸਾਡੇ ਤੌਰ ਤੇ, ਸੱਚ ਤੌਰ ਤੇ ਲੜਾਈ ਲੜਦੇ ਹੋ।
ਹੋਰ ਵੀ ਸਾਥੀ ਤੁਹਾਡੇ ਹੈਗੇ ਜਿਹੜੇ ਨਾਰਾਜ਼ ਨੇ?
ਬਹੁਤ ਖੜੇ ਨੇ ਵੀਰ, ਫੋਨ ਆ ਰਹੇ ਨੇ ਸਵੇਰ ਦੇ, ਫੋਨ ਆ ਰਹੇ, ਤੁਸੀਂ ਚੈੱਕ ਕਰ ਸਕਦੇ ਹੋ।
ਬਹੁਤ ਸਾਥੀ ਹੋ,
ਕਾਰਨ ਕੀ ਹੈ? ਕੱਲਾ ਦਿੜਬੇ ਹਲਕੇ 'ਚ ਫੋਨ ਨਹੀਂ ਆ ਰਹੇ, ਸੁਨਾਮ ਹਲਕੇ 'ਚ ਫੋਨ ਆ ਰਹੇ ਨੇ, ਸਤਰਾਣੇ 'ਚ ਫੋਨ ਆ ਰਹੇ ਨੇ, ਬੁਢਲਾਡੇ 'ਚ ਫੋਨ ਆ ਰਹੇ ਨੇ, ਲਹਿਰੇ 'ਚ ਫੋਨ ਆ ਰਹੇ ਨੇ। ਤੇ ਮੈਂ ਇਸ ਟਾਈਮ ਸੁਨਾਮ ਤੋਂ ਆ ਰਿਹਾ।
ਉਹ ਵੀ ਪਾਰਟੀ ਤੋਂ ਅਸਤੀਫਾ ਦੇਣ ਲਈ ਤਿਆਰ ਨੇ?
ਬਿਲਕੁਲ ਵੀਰ, ਜੋ ਬਗਾਵਤ ਵੱਡੀ ਹੋਊਗੀ,
ਕਿਸ ਤਰ੍ਹਾਂ ਦੀ ਬਗਾਵਤ ਹੋਣ ਜਾ ਰਹੀ
ਬਹੁਤ ਵਧੀਆ,
ਬਹੁਤ ਵੱਡੀ ਹੋਣੀ ਹੈ, ਕਿਉਂਕਿ ਅਸੀਂ MLA ਮੰਤਰੀ ਐ ਨਹੀਂ ਬਣਾਏ ਤੇਗੇ ਵੀ ਕੁਰਸੀਆਂ ਤੇ ਬਹਿ ਕੇ ਰਾਜ ਕਰੋ। ਅਸੀਂ ਰਾਜੇ ਬਣਾਏ ਤੇਗੇ ਵੀ ਲੋਕਾਂ ਦੇ ਕੰਮ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਜਿਵੇਂ ਪਟਿਆਲੇ ਦੇ ਵਿੱਚ ਆਪਣੀ ਪਾਰਟੀ ਦੇ ਖਿਲਾਫ ਤੁਸੀਂ ਮੋਰਚਾ ਖੋਲ੍ਹਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਇਸ ਤਰ੍ਹਾਂ ਦਾ ਉਲੀਕਿਆ ਜਾ ਰਿਹਾ?
ਬਿਲਕੁਲ ਮੋਰਚਾ ਖੁੱਲੂਗਾ, ਜ਼ਿਲ੍ਹੇ ਤੌਰ ਤੇ ਮੋਰਚਾ ਖੁੱਲੂਗਾ, ਪਿੰਡਾਂ ਦੇ ਵਿੱਚ ਮੋਰਚੇ ਖੁੱਲਣਗੇ। ਤੇ ਉਦੋਂ ਬਾਅਦ ਇੱਕ ਕਾਫਲਾ ਚੱਲੂਗਾ ਜਿੱਥੇ ਸਾਨੂੰ ਸਹੁੰ ਖਵਾਈ ਗਈ ਭਗਤ ਸਿੰਘ ਤੌਰ ਤੇ, ਖਟਕੜ ਕਲਾਂ ਜਾਵਾਂਗੇ, ਸਾਰੇ ਵਰਕਰ ਜਾਣਗੇ। ਕਿਉਂ ਜਾਵਾਂਗੇ? ਅਸੀਂ ਉੱਥੇ ਮਾਫੀ ਮੰਗ ਕੇ ਆਵਾਂਗੇ, ਭਗਤ ਸਿੰਘ ਸਾਹਿਬ ਸਾਤੋਂ ਗਲਤੀ ਹੋ ਗਈ, ਤੇਰੀ ਕੁਰਬਾਨੀ ਨੂੰ ਅਸੀਂ ਦਾਗ ਲਵਾ ਚੁੱਕੇ।
ਕਿ ਤੁਸੀਂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਸਰਕਾਰ ਤੋਂ?
ਬਾਈ ਖੁਸ਼ ਤੇ ਗਏ, ਕਿਹੜੇ ਕੰਮਾਂ 'ਚ ਖੁਸ਼ ਤੇ ਗਏ? ਸਾਡੇ ਫੋਨ ਨਹੀਂ ਚੱਕ ਹੁੰਦੇ ਤੇ ਗਏ, ਅਸੀਂ ਘਰੇ ਜੇ ਬੈਠੇ ਆ, 7 ਵਜੇ ਤੋਂ ਬਾਅਦ ਅਸੀਂ ਜਿੰਦਾ ਲਾ ਲੈਣਾ ਘਰ ਨੂੰ।
ਨਹੀਂ, ਸਰਕਾਰ ਤਾਂ ਕਹਿ ਰਹੀ ਕਿ ਬਦਲਾਅ ਦੀ ਸਰਕਾਰ ਹੈਗੀ, ਉਹ ਲੋਕ ਲੀਹਾਂ ਦੇ ਉੱਪਰ ਜਿਹੜੀ ਹੈਗੀ ਹੈ ਇਸ ਵਕਤ ਕੰਮ ਕਰ ਰਹੀ ਹੈ ਸਰਕਾਰ, ਕਿਸਾਨਾਂ ਦੇ ਵਾਸਤੇ ਖੇਤਾਂ ਦੇ ਵਿੱਚ ਪਾਣੀ ਦੇ ਪ੍ਰਬੰਧ, ਹੋਰ ਵੱਡੇ ਲੈਵਲ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਕੱਲ੍ਹ ਨੂੰ ਮੇਰੇ ਪਿੰਡ ਮੈਂ ਤੁਹਾਨੂੰ ਬੁਲਾ ਲੈਣਾ ਵੀਰ, ਦਿਆਲਪੁਰਾ ਰਜਵਾਹਾ 4 ਕਰੋੜ ਦਾ ਪ੍ਰੋਜੈਕਟ ਬਣਿਆ ਤੇ ਸਾਡੇ ਪਿੰਡਾਂ ਦੀਆਂ ਸੰਗਤੀਵਾ, ਭਾਈ ਕੀ ਪਸੌਰ ਤੇ ਸੇਖੂਵਾਸ, ਖਾਈ।
ਤਾਂ ਤੁਸੀਂ ਸੁਣਿਆ, ਆਮ ਆਦਮੀ ਪਾਰਟੀ ਦੇ ਟਕਸਾਲੀ ਆਗੂਆਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਭੜਾਸ ਕੱਢਦਿਆਂ ਹੋਇਆਂ ਕਿਹਾ ਕਿ ਇੱਕ ਇਮਾਨਦਾਰੀ ਪਾਰਟੀ ਆ, ਇਮਾਨਦਾਰ ਪਾਰਟੀ ਹੋਣ ਦੇ ਬਾਵਜੂਦ ਇਮਾਨਦਾਰ ਪਾਰਟੀ ਦਾ ਹੋਕਾ ਦੇਣ ਵਾਲੀ ਪਾਰਟੀ ਦੇ ਵੱਲੋਂ ਕਰਪਟ ਬੰਦਿਆਂ ਨੂੰ ਬੁੱਕਲ ਦੇ ਵਿੱਚ ਰੱਖਿਆ, ਤਾਂ ਜਿਸ ਦੇ ਕਰਕੇ ਕਹਿੰਦੇ ਅਸੀਂ ਗੁੱਸੇ ਦੇ ਵਿੱਚ ਆ ਕੇ ਕਦਮ ਚੱਕਿਆ ਤੇ ਨਾਲ ਹੀ ਕਹਿ ਦਿੱਤਾ ਕਿ ਅਸੀਂ ਹੁਣ ਵੱਡਾ ਮੋਰਚਾ ਖੋਲਣ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ। ਦੋ